ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ। ਕੇਐਮਐਮ ਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਕੱਲ ਸ਼ਹੀਦ ਸ਼ੁਭਕਰਨ ਸਿੰਘ ਜੀ ਦੀ ਅੰਤਮ ਅਰਦਾਸ ਦੇ ਵਿੱਚ ਸ਼ਹੀਦੀ ਸਮਾਗਮ ਜਿਹੜਾ ਐਲਾਨ ਕੀਤਾ ਵਾ, ਸਰਕਾਰ ਕਹਿ ਰਹੀ ਸੀ ਵੀ ਤੁਸੀਂ ਟਰੈਕਟਰ ਟਰਾਲੀਆਂ ਨੂੰ ਛੱਡ ਕੇ ਜਿੱਦਾਂ ਮਰਜ਼ੀ ਚਲੇ ਜਾਓ, ਪਰ ਪੰਜਾਬ ਵਾਲੇ ਅਸੀਂ ਦਿੱਲੀ ਜਾਣ ਤੇ ਕਾਇਮ ਹੈਗੇ ਆ। ਉਦੋਂ ਪੰਜਾਬ, ਹਰਿਆਣਾ ਦਿੱਲੀ ਜਾਊਗਾ ਟਰੈਕਟਰ ਟਰਾਲੀਆਂ ਤੇ ਜਦੋਂ ਰਾਹ ਸਰਕਾਰ ਰਾਹ ਖੁੱਲੇ ਦਊਗੀ। ਅਸੀਂ ਉਸ ਗੱਲ ਤੇ ਕਾਇਮ ਹਾਂ। ਬਹੁਤ ਸਾਰੇ ਸੂਬੇ ਸਾਡੇ ਆ, ਉਹ ਟਰੈਕਟਰ ਟਰਾਲੀਆਂ ਤੇ ਆ ਹੀ ਨਹੀਂ ਸਕਦੇ। ਬਹੁਤ ਸਾਰੇ ਇਹੋ ਜਿਹੇ ਖੇਤਰ ਆ, ਉਹ ਚੱਲ ਕੇ ਆ ਸਕਦੇ ਆ। ਤੋਂ ਦੂਜੇ ਜਿਹੜੇ ਸੂਬੇ ਨੇ, ਉਹਨਾਂ ਨੂੰ ਅਸੀਂ ਫੈਸਲਾ ਕੀਤਾ ਵੀ ਤੁਸੀਂ ਛੇ ਮਾਰਚ ਨੂੰ ਚਾਹੇ ਟ੍ਰੇਨਾਂ ਰਾਹੀਂ, ਚਾਹੇ ਬੱਸਾਂ ਰਾਹੀਂ, ਚਾਹੇ ਉਹ ਪੈਦਲ ਚੱਲ ਕੇ ਵੀ, ਬਹੁਤ ਸਾਰੇ ਪੈਦਲ ਵੀ ਚੱਲ ਸਕਦੇ, ਉਹਨਾਂ ਦੇ ਰਾਹਾਂ ਤੇ ਉਹ ਦਿੱਲੀ ਜਾਣਗੇ। ਹੁਣ ਕੇਂਦਰ ਸਰਕਾਰ ਦਾ ਚਿਹਰਾ ਨੰਗਾ ਕਰਾਂਗੇ ਨਾ। ਪਹਿਲੋਂ ਵੀ ਟ੍ਰੇਨਾਂ ਤੇ ਆਏ ਕਿਸਾਨਾਂ ਨੂੰ ਦਿੱਲੀ 'ਚ ਗ੍ਰਿਫਤਾਰ ਕੀਤਾ ਸੀਗਾ। ਜਾਂ ਸਰਕਾਰ ਐਲਾਨ ਕਰ ਦੇਵੇ ਵੀ ਠੀਕ ਆ, ਦੇਸ਼ ਦੇ ਦੂਜੇ ਕਿਸਾਨ ਆ ਕੇ ਜੰਤਰ ਮੰਤਰ ਤੇ ਮੋਰਚਾ ਲਾਉਣ, ਸਾਨੂੰ ਕੋਈ ਇਤਰਾਜ਼ ਨਹੀਂ, ਪਤਾ ਲੱਗ ਜੂ। ਤੇ ਜੇ ਸਰਕਾਰ ਦਿੱਲੀ ਦੇ ਵਿੱਚ ਦੂਜਿਆਂ ਸੂਬਿਆਂ ਨੂੰ, ਜਿਨ੍ਹਾਂ ਨੇ ਹੋਰਨਾਂ ਥਾਵਾਂ ਤੇ ਆਉਣਾ, ਜੰਤਰ ਮੰਤਰ ਤੇ ਮੋਰਚਾ ਲਾਉਣ ਦੂਗੀ, ਇੱਕ ਮੋਰਚਾ ਉੱਥੇ ਚੱਲ ਜੂਗਾ, ਸਾਡੇ ਵਾਲਾ ਮੋਰਚਾ ਇੱਥੇ ਚੱਲੂਗਾ। ਇੱਕ ਤਾਂ ਇਹ ਐਲਾਨ ਹੈਗਾ ਜਿਹਨੂੰ ਕਈ ਮੀਡੀਆ ਦੇ ਵਿੱਚ ਗਲਤ ਢੰਗ ਨਾਲ ਪੇਸ਼ ਕੀਤਾ ਜਾ ਰਿਹਾ। ਦੂਸਰਾ, ਅਸੀਂ ਇੱਕ ਤੀਜਾ ਮੋਰਚਾ ਹੋਰ ਡੱਬਵਾਲੀ ਤੇ ਖੋਲਣ ਜਾ ਰਹੇ ਹਾਂ, ਉਹ ਵੀ ਤੁਹਾਡੇ ਸਾਹਮਣੇ ਆ ਜਾਊਗਾ। ਜਾਂ ਕਿ ਜਿਹੜਾ ਦਸ ਮਾਰਚ ਦਾ ਐਲਾਨ ਹੈਗਾ ਚਾਰ ਘੰਟੇ ਦਾ ਰੇਲਾਂ ਜਾਮ ਕਰਨ ਦਾ, ਉਹ ਦੇਸ਼ ਪੱਧਰ ਤੇ ਆ, ਉੱਤੇ ਸਾਰੇ ਥਾਵਾਂ ਤੇ ਬਾਰਾਂ ਤੋਂ ਚਾਰ ਵਜੇ ਤੱਕ ਜਿਹੜਾ ਵਾ ਇਹ ਕਰਾਂਗੇ। ਮੋਦੀ ਸਰਕਾਰ ਆਪਦੇ ਮੀਡੀਆ ਦੇ ਥਰੂ ਪੂਰੇ ਜ਼ੋਰ ਨਾਲ ਪ੍ਰਚਾਰ ਕਰਨ ਤੇ ਲੱਗੀ ਹੋਈ ਆ। ਉਹਨੂੰ ਲੱਗਦਾ ਵੀ ਇਹਨਾਂ ਦਾ ਮੁੱਦਾ ਡੀਰੇਲ ਕਰੀਏ। ਪ੍ਰਧਾਨ ਮੰਤਰੀ ਜੀ ਉਹ ਵੀਹ ਸੌ ਸੰਤਾਲੀ ਦਾ ਪਲਾਨ ਦੁਨੀਆ ਦੇ ਸਾਹਮਣੇ ਰੱਖ ਰਹੇ ਹੈਗੇ ਆ, ਪਰ ਅਸੀਂ ਕਹਿੰਦੇ ਵੀ ਆਪਾਂ ਉੱਨੀ ਤੋਂ ਲੈ ਕੇ ਚੌਵੀ ਦਾ ਹਿਸਾਬ ਕਰ ਦਈਏ ਕਿ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਗਈ। ਜਿਹੜਾ ਦੋ ਹਜ਼ਾਰ ਚੌਦਾਂ ਚ ਆਉਣ ਲੱਗਿਆਂ ਚੋਣ ਮੈਨੀਫੈਸਟੋ 'ਚ ਵਾਅਦਾ ਕੀਤਾ ਸੀਗਾ ਵੀ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਦਵਾਂਗੇ, ਉਹ ਸੁਪਰੀਮ ਕੋਰਟ ਦੇ ਵਿੱਚ ਹਲਫਨਾਮਾ ਦਾਇਰ ਕਰਕੇ ਸਰਕਾਰ ਭੱਜ ਗਈ। ਉਹਦਾ ਜਵਾਬ ਕਿਹਨੇ ਦੇਣਾ ਹੈਗਾ? ਪੰਦਰਾਂ ਪੰਦਰਾਂ ਲੱਖ ਵਾਲੀ ਗੱਲ ਉਹ ਮੋਦੀ ਸਰਕਾਰ ਭੁੱਲ ਗਈ, ਜਿਹੜਾ ਕਹਿੰਦੇ ਖਾਤਿਆਂ 'ਚ ਪਾ ਦਾਂਗੇ, ਬਾਅਦ 'ਚ ਕਹਿੰਦੇ ਇਹ ਜੁਮਲਾ ਸਾਬਤ ਹੋ ਗਿਆ ਵਾ। ਜਿਹੜੇ ਕਹਿੰਦੇ ਸੀ ਐਰਕੀ ਵੀ ਆਮਦਨ ਦੁੱਗਣੀ ਕਰ ਦਿਆਂਗੇ, ਇਹਦਾ ਕੀ ਹੋ ਗਿਆ? ਜਿਹੜੇ ਕਹਿੰਦੇ ਸਮਾਂ ਨਹੀਂ ਮਿਲ ਰਿਹਾ, ਜਿਹੜਾ ਨੌਂ ਦਸੰਬਰ ਨੂੰ ਚਿੱਠੀ ਆਈ ਸੀ, ਦੋ ਸਾਲ ਉਹਨੂੰ ਹੋ ਗਏ ਆ, ਕਿ ਸਮਾਂ ਨਹੀਂ ਮਿਲਿਆ ਹੈਗਾ। ਇਹ ਪਚੱਤਰ ਛਿਹੱਤਰ ਸਾਲ ਦਾ ਕਿਸਾਨਾਂ ਮਜ਼ਦੂਰਾਂ ਦੀ ਮੰਗ ਆ। ਕਿਹੜੀ ਕਿਸਾਨ ਜਥੇਬੰਦੀ ਮੰਗ ਨਹੀਂ ਕਰਦੀ ਰਹੇ ਵੀ ਸਾਨੂੰ ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਜਾਂ ਜਿਹੜੀਆਂ ਤੇਈ ਫਸਲਾਂ ਦਾ ਐਲਾਨ ਕਰਦੀ ਉਹਦੀ ਪ੍ਰੋਕਿਉਰਮੈਂਟ ਨਾ ਕੀਤੀ ਜਾਵੇ। ਸੋ ਝੂਠਾ ਨੈਰੇਟਿਵ ਫੈਲਾਇਆ ਜਾ ਰਿਹਾ। ਇਹ ਅੰਦੋਲਨ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਸਰਕਾਰ ਮੰਗਾਂ ਨਹੀਂ ਮੰਨ ਲੈਂਦੀ। ਧੰਨਵਾਦ।